ਰਹਿ ਗਿਆ। ਤੇ ਆਹ ਦੇਖੋ ਬਈ, ਦਿਨੇ ਖਾਵਾਂਗੇ ਇਹਨੂੰ, ਓਵਨ 'ਚ ਪੈਕ ਕਰਾ ਕੇ ਖਾਵਾਂਗੇ ਇਹਨੂੰ ਦਿਨੇ। ਮਤਲਬ ਮੈਂ ਲੱਡੂ ਲੱਡੂ ਖਾ ਲਈ ਸੀ ਮੈਂ ਤਾਂ ਆਪਾਂ।
ਨਾ ਮੱਥਾ ਹੀ ਟੇਕ ਕੇ ਆਉਣਾ ਵਿਚਾਰੇ ਦਾ। ਚੱਲ ਅਗਲਾ ਕਹਿੰਦਾ ਕਹਿ ਕੇ ਗਏ ਨੇ ਘਰੇ, ਆਪਾਂ ਕਿਹੜਾ ਊਂ ਜਾਂਦੇ ਆ। ਅਗਲਾ ਕਹਿੰਦਾ ਆਇਆ ਗਿਆ ਆ ਭਾਈ, ਉਹ ਮੇਰਾ ਦੋਹਤਾ ਹੈ। ਹੂੰ।
ਗਾਇਸ, ਕਿਵੇਂ ਸਾਰੇ? ਮੈਂ ਉਮੀਦ ਕਰਦਾ ਫਿਰ ਵਧੀਆ ਹੋਵੋਗੇ। ਤੇ ਆਪਾਂ ਰੈਡੀ ਹੁਣ ਜਾਂਦੇ ਆ ਵੀ ਜਿੰਮ ਨੂੰ। ਤੇ ਆਪਣਾ ਬਲੌਗ ਆ ਗਿਆ ਵੀ, ਸਾਰੇ ਜਾਣੇ ਜਾ ਕੇ ਉਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਬਈ ਟਾਈਮ ਹੋ ਗਿਆ ਹੁਣ ਬਈ 5 ਵੱਜ ਗਏ 1 ਮਿੰਟ ਹੋ ਗਿਆ ਬਈ। ਹੁਣ ਆਪਾਂ ਤਿਆਰ ਹੁੰਦੇ ਆ ਤੇ ਆਪਣੇ ਨਾਲ ਇੱਕ ਦੋ ਜਣਾਂ ਦਾ ਫੋਨ ਲਾਉਣਾ ਵੀ ਚਲੋ ਆ ਜਾਓ ਫਿਰ ਜਿੰਮ 'ਚ। ਅੱਜ ਆਪਾਂ ਲਾਵਾਂਗੇ ਬਈ ਲੈਗ ਡੇ ਲਾਉਂਦੇ ਆ ਅੱਜ, ਲੈਗ ਡੇ, ਉਹ ਵੀ ਪੂਰੀ ਸੋਹਣੀ ਲਾਵਾਂਗੇ ਲੈਗ ਡੇ ਬਈ। ਤੇ ਆਪਾਂ ਤੁਹਾਨੂੰ ਹੁਣ ਮਿਲਦੇ ਆ ਫਿਰ ਜਿੰਮ 'ਚ ਜਾ ਕੇ ਬਈ। ਮੈਂ ਰਸਤੇ 'ਚ ਵੀ ਸ਼ਾਟ ਲਊਂਗਾ ਉਹ ਚੀਜ਼ਾਂ ਦੇ ਵੀ ਕਿੱਥੇ ਕਿੱਥੋਂ ਆਪਾਂ ਜਾਂਦੇ ਹੁੰਦੇ ਹੈਗੇ। ਤੇ ਆਪਾਂ ਹੁਣ ਤੁਹਾਨੂੰ ਮਿਲਦੇ ਆ ਜਿੰਮ 'ਚ ਜਾ ਕੇ ਬਈ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਜਿਮ ਬਈ। ਸਾਡਾ ਪਲਾਨ ਹੈਗਾ ਸੀ ਆਥਣੇ ਜਾਣ ਦਾ, ਪਰ ਉਹ ਅਸੀਂ ਕੈਂਸਲ ਕਰਕੇ ਹੁਣ ਸਵੇਰ ਦਾ ਰੱਖਤਾ ਬਈ। ਦੇਖੋ, ਤੇ ਆਪਾਂ ਪਹੁੰਚ ਗਏ ਅੰਦਰ ਤੇ ਹਜੇ ਆਪਣਾ ਕੋਈ ਵੀ ਨਹੀਂ ਆਇਆ ਨਾਲ ਦਾ। ਇੱਕ ਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਮੈਂ ਪਹੁੰਚ ਗਿਆ, ਕਹਿੰਦਾ ਮੈਂ ਆ ਜਾਓ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਬਹਿ ਕੇ 5-10 ਮਿੰਟ ਗੱਲਾਂ ਬਾਤਾਂ ਕਰਦੇ ਆਪਾਂ ਉਹਨਾਂ ਨਾਲ। ਤੇ ਆਪਾਂ ਤੁਹਾਨੂੰ ਲੈਗ ਲਾਉਣ ਤੋਂ ਬਾਅਦ ਮਿਲਦੇ ਹਾਂ। ਲੋ ਵੀ ਮਿੱਤਰੋ, ਫਾਈਨਲੀ ਅੰਦਰ ਆ ਗਏ। ਦੇਖੋ ਜੀ, ਤਿੰਨ ਚਾਰ ਜਣੇ ਆ ਤੇ ਇੱਧਰ ਵੀ ਆ ਗਏ। ਲੋ ਵੀ ਮਿੱਤਰੋ, ਲੈਗ ਲਾ ਰਹੇ ਆ ਬਈ। ਦੇਖੋ, ਇਹਦੀ ਇੱਕ ਲਾਈ, ਫਿਰ ਮੈਂ ਲਾਉਂਗਾ ਹੁਣ। ਦੇਖੋ ਬਈ, ਆ ਦੇਖੋ ਜਿੰਮ ਵੀ ਸਾਡੇ ਪਿੰਡ ਦੀ, ਮੈਂ ਵੀ ਖੁਦ ਲਾਉਂਗਾ ਬਈ। ਲੋ ਜੀ, ਹੋ ਸਾਈਡ ਤੇ। ਕਹਿੰਦੇ ਹੁੰਦਾ ਵੀ ਤੁਸੀਂ ਲਹਾਉਂਦਾ ਨਹੀਂ ਮੈਨੂੰ ਕੁਛ ਲਾ ਕੇ। 2, 3, 4, 5। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਵੀਰੇ ਪਿੰਡ ਨਾਨਕੀ। ਤੇ ਆਪਾਂ ਵੀ ਰਸਤੇ 'ਚ ਬਲੌਗ ਤਾਂ ਨਹੀਂ ਬਣਾਇਆ ਬਈ, ਕਿਉਂਕਿ ਮੇਰੇ ਹੱਥ 'ਚ ਸਮਾਨ ਬਹੁਤ ਸੀ, ਤਾਂ ਕਰਕੇ ਆਪਾਂ ਬਲੌਗ ਨਹੀਂ ਕੀਤਾ ਬਈ। ਤੇ ਹੁਣ ਆਪਾਂ ਪਹੁੰਚ ਗਏ ਹਾਂ ਤੇ ਆਪਾਂ ਲਿਆਏ ਪੀਜ਼ਾ ਬਈ, ਉਹ ਆਪਾਂ ਰਾਤ ਨੂੰ ਤੁਹਾਨੂੰ ਦਿਖਾਵਾਂਗੇ ਖਾਣ ਲੱਗੇ ਬਈ ਜੇ ਖਾਧਾ। ਤੇ ਆਪਣੇ YouTube ਤੇ ਵੀਡੀਓ ਨਵੀਂ ਆ ਗਈ ਹੈ ਬਈ, ਸਾਰੇ ਜਣੇ ਜਾ ਕੇ ਉਹਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਬਣੇ ਆਪਣੇ ਬਲੌਗ ਦੇ ਨਾਲ ਬਈ। ਤੇ ਹੁਣ ਆਪਾਂ ਤੁਹਾਨੂੰ ਪੀਜ਼ਾ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ ਅੰਦਰ ਜਾ ਕੇ। ਆਹ ਦੱਸੋ ਵੀ ਜਰਾਬਾਂ ਸੋਹਣੀਆਂ ਨੇ ਬਈ। ਵਿੱਚ ਕਹਿੰਦੇ ਬੁੜੀਆਂ ਦਾ ਰੰਗ ਆ, ਬੁੜੀਆਂ ਦਾ ਰੰਗ ਆ। ਮੈਂ ਕਿਹਾ ਯਾਰ ਨਹੀਂ ਯਾਰ, ਹਨਾ ਬਈ। ਇਹ ਵੀ ਆਪਾਂ ਲਏ ਸੀ ਵੀ। ਦੱਸੋ ਸਾਰੇ ਜਾਣੇ ਕਮੈਂਟ ਕਰਕੇ ਵੀ ਕਿਹੋ ਜਿਹੀਆਂ ਜਰਾਬਾਂ ਨੇ ਬਈ ਇਹ, ਠੀਕ ਹੈ। ਦੱਸੋ ਬਈ ਸਾਰੇ ਜਾਣੇ ਕਿਹੋ ਜਿਹੀਆਂ। ਦੇਖੋ ਬਈ ਕਿੰਨੀ ਹਰਿਆਲੀ ਇੱਥੇ। ਦੇਖੋ ਬਈ, ਦੇਖੋ ਘਰ ਦੇਖੋ ਬਈ ਇਹਨਾਂ ਦਾ।
ਦੇਖੋ ਬਈ, ਦੇਖੋ ਬਈ, ਦੇਖੋ ਦੇਖੋ ਦੇਖੋ, ਮੈਂ ਖਬਰੇ ਵੀਡੀਓ ਦੇ ਨਾਲ ਨਾਲ ਬਈ। ਗੁੱਡ ਮਾਰਨਿੰਗ ਗਾਇਸ, ਕਿਵੇਂ ਸਾਰੇ? ਮੈਂ ਵੀ ਕੱਲ੍ਹ ਸਾਰੇ ਵਧੀਆ ਹੋਵਾਂਗੇ। ਤੇ ਵੀਰੇ ਆਪਣਾ ਬਲੌਗ ਆ ਗਿਆ ਬਈ, ਸਾਰੇ ਜਾਣੇ ਜਾ ਕੇ ਇਹਨੂੰ ਲਾਈਕ ਸ਼ੇਅਰ ਕਮੈਂਟ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਆਪਾਂ ਹੁਣ ਉੱਠਿਆ ਬਈ, ਸਵੇਰ ਦੇ ਹੋਏ ਹੈਗੇ 7, ਪਤਾ ਨਹੀਂ 8 ਵਜੇ ਆ ਸਵੇਰ ਦੇ। ਤੇ ਨੀਂਦ ਆਪਾਂ ਰਾਤ ਸਵੇਰੇ ਹੀ ਸੌਂ ਗਏ ਸੀ ਤੇ ਆਪਾਂ ਹੁਣ ਉੱਠਿਆ। ਦੇਖੋ ਬਈ, ਹਜੇ ਵੀ ਕੰਬਲ ਕੁੰਬਲ ਲਈ ਪਿਆ ਗਿਆ, ਹਜੇ ਤੱਕ ਉੱਠੇ ਨਹੀਂ ਬਈ। ਤੇ ਆਪਾਂ ਨਾ ਵੀਰੇ ਰਾਤ ਮੰਗਾਇਆ ਸੀ ਪੀਜ਼ਾ ਔਨਲਾਈਨ, ਤੇ ਜਿਹੜਾ ਆਪਾਂ ਕੱਲ੍ਹ ਲੈ ਕੇ ਆਇਆ ਤਾਂ ਉਹ ਆਪਾਂ ਦੇ ਦਿੱਤਾ ਸੀ ਉਹਨਾਂ ਨੂੰ ਜਿਹਨਾਂ ਮੰਗਾਇਆ ਸੀ ਪੀਜ਼ਾ ਉਹ। ਤੇ ਆਪਾਂ ਰਾਤ ਮੰਗਾਇਆ, ਫਿਰ ਰਾਤ ਨੂੰ ਖਾਧਾ ਆਪਾਂ ਨੇ। ਮੈਂ ਤੁਹਾਨੂੰ ਕਲਿੱਪ ਵੀ ਨੀਚੇ ਲਾਊਂਗਾ ਕਦੇ ਜਦੋਂ ਆਪਾਂ ਖਾਧਾ ਸੀ ਉਹ, ਮੈਂ ਉਹ ਵੀ ਜ਼ਰੂਰ ਲਾਊਂ ਕਲਿੱਪ ਮੈਂ। ਤੇ ਹੁਣ ਆਪਾਂ ਉੱਠਾਂਗੇ ਸਵੇਰੇ, ਹੁਣ ਉੱਠਾਂਗੇ, ਦਿਖਾਵਾਂਗੇ ਆਪਣਾ ਰੂਟੀਨ ਹੁਣ ਕੀ ਹੋਊਗਾ ਬਈ। ਤੇ ਬਣੇ ਰਹੋ ਵੀਡੀਓ ਨਾਲ ਬਈ। ਜਿੰਨਾ ਟਾਈਮ ਤੁਸੀਂ ਦੇਖ, ਜਿੰਨਾ ਟਾਈਮ ਮੈਂ ਉੱਠ ਕੇ ਮੂੰਹ ਹੱਥ ਧੋਣਾ, ਤਾਂ ਤੁਸੀਂ ਉਨਾ ਜਾ ਕੇ ਮੇਰਾ ਪਹਿਲਾਂ ਬਲੌਗ ਦੇਖ ਕੇ ਆਓ ਬਈ ਸਾਰੇ ਜਾਣੇ। ਤੇ ਉੱਥੇ ਜਾ ਕੇ ਕਰੋ ਪਿਆਰੇ ਪਿਆਰੇ ਕਮੈਂਟ ਤੇ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। ਆਹ 500 ਸਬਸਕ੍ਰਾਈਬਰ ਦਾ ਬਹੁਤ ਹੀ ਬਹੁਤ ਹੀ ਬਹੁਤ ਹੀ ਕਰੀਬ ਆ, ਤੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਮੱਥਾ ਹੀ ਟੇਕ ਕੇ ਆਉਣਾ ਵਿਚਾਰੀ ਦਾ, ਚੱਲ ਅਗਲਾ ਕਹਿੰਦਾ ਕਹਿ ਕੇ ਗਏ ਨੇ ਘਰੇ, ਆਪਾਂ ਨੇ ਕਿਹੜਾ ਊਂ ਜਾਂਦੇ ਆ। ਅਗਲਾ ਕਹਿੰਦਾ ਆਇਆ ਗਿਆ ਆ ਭਾਈ, ਉਹ ਮੇਰਾ ਦੋਹਤਾ ਹੈ।
ਤੇ ਆਹ ਦੇਖੋ ਬਈ, ਦਿਨੇ ਖਾਵਾਂਗੇ ਇਹਨੂੰ, ਉਹ ਮੈਂ ਪੈਕ ਕਰਾ ਕੇ ਖਾਵਾਂਗੇ ਇਹਨੂੰ ਦਿਨੇ। ਮਤਲਬ ਮੈਂ ਡੂਡੂ ਖਾ ਲਈ ਸੀ ਮਸਾਂ ਤਾਂ ਆਪਾਂ ਰਾਤ ਨੂੰ ਉਹ ਸਵੇਰ ਦਿਨੇ ਨਾ ਪੈਕ ਗਰਮ ਕਰਾ ਕੇ ਇਹਨੂੰ ਫੇਰ ਖਾਵਾਂਗੇ। ਹੁਣ ਦਿਖਾਵਾਂਗੇ। ਰਾਤ ਮੰਗਾਈ ਸੀ ਵੀਰੇ, ਦੋ ਮੰਗਾਈ ਸੀ ਐਡੇ ਐਡੇ ਜ਼ੋਮੈਟੋ ਤੋਂ ਹੈਂ। ਤੇ ਆਪਾਂ ਆਹ ਦਹੀਂ ਗੱਗੂ ਯਾਰ। ਆਹ ਦੇਖੋ ਬਈ, ਨਿੱਕੇ ਨਿੱਕੇ ਫੁੱਲ ਨਿਕਲ ਵੀ ਆਏ ਗੋਭੀ ਦੇ। ਦੇਖੋ ਬਈ ਉਹਦੇ, ਆਹ ਦੇਖੋ ਬਈ, ਨਿਕਲ ਆਏ ਬਈ ਥੋੜੇ ਥੋੜੇ। ਦੇਖੋ ਬਈ, ਆਹ ਦੇਖੋ ਅਮਰੂਦਾਂ ਦਾ ਬੂਟਾ ਬਈ, ਆਹ ਦੇਖੋ, ਦੇਖੋ ਬਈ, ਆਹ ਦੇਖੋ ਬਈ, ਆਹ ਦੇਖੋ। ਤੇ ਪੱਤੇ ਵੱਡੇ ਵੀ ਨਹੀਂ ਹੋਏ ਤੇ ਫੁੱਲ ਪਹਿਲਾਂ ਹੀ ਨਿਕਲਣ ਲੱਗ ਗਏ ਵੀ। ਦੇਖੋ ਗੋਭੀ ਦੇ, ਆਹ ਦੇਖੋ ਵੀ ਕਿੰਨੀ ਹਰ ਪ੍ਰਕਾਰ ਦੀ ਇੱਥੇ ਸਬਜ਼ੀ ਲੱਗੀ ਆ। ਦੇਖੋ ਵੀ ਉਹ ਆ ਗਿਆ ਐਲੋਵੇਰਾ ਜੈਲ ਜਿਹਨੂੰ ਕਹਿ ਦਿੰਦੇ ਨੇ। ਤੇ ਆਹ ਇੱਥੋਂ ਮੈਂ ਹੀ ਸਾਫ਼ ਕਰਕੇ ਆਇਆ ਸੀ, ਉਹ ਖਾਸਾ ਟਾਈਮ ਪਹਿਲਾਂ ਹੋ ਗਿਆ ਬਈ, ਉੱਥੇ ਹੀ ਸਾਫ਼ ਕੀਤਾ ਸੀ। ਦੇਖੋ ਬਈ, ਆਹ ਹੈਗਾ ਮੇਰੇ ਨਾਨਕਿਆਂ ਦਾ ਘਰ ਬਈ। ਫਿਰ ਬਹੁਤ ਰਿਹਾ ਬਈ ਮੈਂ। ਦੇਖੋ ਬਈ, ਉਹਦੇ ਨਿੰਬੂ ਲੱਗੇ ਪਏ।
ਦੇਖੋ ਬਈ, ਆਹ ਦੇਖੋ ਬਈ, ਫਿਰਨੀਆਂ ਪਿੰਡ ਜੋਧਪੁਰ ਦੀਆਂ ਬਈ। ਦੇਖੋ ਬਈ, ਮੈਂ ਅੱਜ ਕਾਫੀ ਟਾਈਮ ਬਾਅਦ ਆਇਆ ਹੈਗਾ ਮੈਂ ਇੱਥੇ। ਅੱਗੇ ਪਹਿਲਾਂ ਮੈਂ ਇੱਥੇ ਰਹਿੰਦਾ ਹੁੰਦਾ ਸੀ, ਇੱਥੇ ਬਹੁਤ ਨਜ਼ਾਰੇ ਲਿੱਤੇ ਆ ਬਈ। ਲੋ ਵੀ ਦੋਸਤੋ, ਤੁਹਾਡੇ ਲਈ ਇੱਕ ਸਵਾਲ ਹੋਰ ਲੈ ਕੇ ਆਇਆ ਬਈ, ਤੇ ਤੁਸੀਂ ਸਾਰਿਆਂ ਨੇ ਦੱਸੋ ਬਈ, ਆਹ ਤੁਲਸੀ ਉੱਤੇ ਨਾ ਵੀ ਚੁੰਨੀ ਕਿਉਂ ਦਿੱਤੀ ਹੋਈ ਆ ਬਈ, ਆਹ ਤੁਲਸੀ ਉੱਤੇ, ਤੇ ਨੀਚੇ ਉਹ ਚੂੜੀਆਂ ਕਿਉਂ ਪਾਈਆਂ ਹੋਈਆਂ ਨੇ ਵੀ ਤੁਲਸੀ ਤੇ? ਸਾਰੇ ਜਾਣੇ ਜ਼ਰੂਰ ਕਮੈਂਟ ਕਰਕੇ ਦੱਸੋ ਵੀ ਇਹਦੇ ਉੱਤੇ ਕਿਉਂ ਪਾਈ ਹੋਈ ਚੁੰਨੀ ਬਈ ਇਹ। ਤੇ ਮੈਨੂੰ ਵੀ ਹੁਣੀ ਪਤਾ ਲੱਗਿਆ ਵੀ ਕਿਉਂ ਪਾਈ ਸੀ ਇਹ, ਤੇ ਮੈਂ ਦੇਖਦਾ ਵੀ ਤੁਹਾਡਾ ਦਿਮਾਗ ਹੈਗਾ ਕਿ ਨਹੀਂ ਹੈਗਾ, ਤਾਂ ਤੁਸੀਂ ਸਾਰੇ ਜਾਣੇ ਦੱਸਿਓ ਵੀ ਇਹਦੇ ਉੱਪਰ ਚੁੰਨੀ ਕਿਉਂ ਪਾਈ ਹੋਈ ਆ ਬਈ। ਤੇ ਆਹ ਦੇਖੋ ਅਮਰੂਦ ਖੜਾ ਵੀ ਕਿੱਡਾ, ਤੇ ਆਹ ਸਪੈਦੇ ਦੇਖੋ ਬਈ। ਇਹ ਨਾ ਵੀ ਜਦੋਂ ਮੈਂ ਆਉਂਦਾ ਸੀ ਨਾ ਇੱਥੇ, ਉਦੋਂ ਵੀ ਸੀ ਹੈਗੇ ਇਹ। ਤੇ ਆ ਵੀ ਬਹੁਤ ਟਾਈਮ ਹੁੰਦਾ ਵੀ ਇੱਥੇ ਨਾ ਤੂੜੀ ਵਾਲਾ ਕੁੱਪ ਜਿਹਾ ਹੁੰਦਾ ਸੀ ਇੱਥੇ ਸਾਰਾ। ਇੱਥੇ ਵਾ ਤੂੜੀ, ਉੱਧਰ ਤੂੜੀ ਹੁੰਦੀ ਸੀ ਬਈ, ਉੱਥੇ ਉੱਪਰੋਂ ਉਹ ਪਾ ਕੇ ਸੈਂਟਰ ਜਿਹਾ, ਤੇ ਇੱਥੇ ਗਾਂ ਬੰਨ੍ਹੀ ਹੁੰਦੀ ਸੀ ਇੱਥੇ। ਚਲੋ ਹੁਣ ਤਾਂ ਟਾਈਮ ਨਾਲ ਬੰਦਾ ਅਪਡੇਟ ਹੁੰਦਾ ਜਾਂਦਾ ਨਾ, ਤਾਂ ਹੁਣ ਇੱਥੋਂ ਆ ਉਹ ਕਰਤਾ ਸਾਰਾ ਅਪਡੇਟ ਕਰਤਾ, ਤੇ ਆਹ ਇੱਥੇ ਲੱਕੜਾਂ, ਇੱਥੇ ਚਾਦਰਾਂ ਪਾਤੀਆਂ, ਸੌਰੀ ਯਾਰ, ਕੀ ਕਹਿੰਦੇ ਇਹਨੂੰ, ਉਹ ਯਾਰ ਦਿਮਾਗ 'ਚ ਨਹੀਂ ਆਉਂਦਾ ਯਾਰ, ਸਲੇਟਾਂ ਯਾਰ, ਪਤਾ ਨਹੀਂ ਕੀ ਕਹਿੰਦੇ, ਆਪਾਂ ਤਾਂ ਇੰਨਾ ਨਹੀਂ ਦਿਮਾਗ ਕੀਤਾ। ਸਲੇਟਾਂ ਪਈਆਂ ਨੇ ਬਈ, ਆਹ ਲੋਹੇ ਦੀਆਂ ਚਾਦਰਾਂ ਪਈਆਂ ਨੇ। ਤੇ ਉਹ ਯਾਰ ਜਿਹੜੀ ਉਹ ਚੀਜ਼ ਪਈਆਂ ਨੇ ਸਟਿੰਗ ਆ, ਉਹ ਯਾਰ ਜ਼ਿੰਦਗੀ 'ਚ ਬੰਦਾ ਕਦੇ ਨਾ ਪੀਵੇ, ਕਿਉਂਕਿ ਇੱਕ ਨਸ਼ੇ ਵਰਗੀ ਚੀਜ਼ ਆ ਵੀ ਇਹ ਨਾ ਕਦੇ ਨਾ ਪੀਓ। ਤੇ ਕਿਉਂਕਿ ਜਵਾਕ ਅੱਜ ਕੱਲ੍ਹ ਊਈਂ ਬਾਹਲੇ ਪੀਂਦੇ ਆ ਨਾ ਇਹ। ਤੇ ਵੀ ਆਹ ਦੇਖੋ ਅਨਾਰ, ਦੇਖੋ ਬਈ ਅਨਾਰ ਬਈ। ਇੱਥੇ ਆਹ ਜਗ੍ਹਾ 'ਚ ਬਈ, ਜਿਹੜੀ ਆਹ ਜਗ੍ਹਾ 'ਚ ਜਿੱਥੇ ਉਹ ਨਿੰਬੂ ਲੱਗਿਆ ਨਾ, ਉੱਥੇ ਇੱਕ ਵੱਡਾ ਦਰਖਤ ਸੀ ਇੱਕ, ਉਹ ਵੀ ਮੈਂ ਇੱਥੋਂ ਪੱਟਿਆ ਸੀ ਮੈਂ ਕਾਫੀ ਟਾਈਮ ਬਾਅਦ। ਤੇ ਉਹ ਜਿੱਥੇ ਇੱਥੇ ਆਹ ਘਰ ਆਇਆ, ਉੱਥੇ ਤੱਕ ਤਾਂ ਇੰਨਾ ਹੈਗਾ ਸੀ, ਤੇ ਬਸ ਉਹ ਸਾਰਾ ਇੱਧਰੋਂ ਕਰਤਾ ਆਪਾਂ ਨੇ, ਤੇ ਆਹ ਨਵਾਂ ਪਾਇਆ ਆਪਾਂ ਇੱਧਰ ਆ ਘਰ ਬਾਈ। ਦੇਖੋ ਆਹ ਇੱਥੇ ਇੱਟਾਂ ਨਹੀਂ ਸੀ ਹੈਗੀਆਂ, ਇੱਥੇ ਵੀ ਸਫੈਦੇ ਚਲੋ ਪਟਾ ਤਾ ਇਹਨਾਂ ਨੇ, ਹਨਾ। ਤੇ ਉਹ ਦੇਖੋ ਸਾਹਮਣੇ ਉਹ ਬੀਜ ਆ ਬਈ, ਦੇਖੋ ਆਹ ਤੁਸੀਂ ਦੇਖ ਹੀ ਸਕਦੇ ਹੋ ਬਈ। ਤੇ ਹੁਣ ਆਪਾਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਤੁਹਾਨੂੰ ਕੋਠੇ ਤੇ, ਤੁਹਾਨੂੰ ਆ ਜਾਓ, ਤੁਹਾਨੂੰ ਦਿਖਾਉਣੇ, ਤੁਹਾਨੂੰ ਉੱਪਰਲਾ ਤੁਹਾਨੂੰ ਵਿਊ ਦਿਖਾਉਣੇ ਆ। ਆ ਇੱਥੇ ਦੇਖੋ, ਇੱਥੇ ਬੰਗਲੇ ਨਾਲ ਦਾ ਘਰ ਬਣਾਇਆ ਵੀ, ਦੇਖੋ ਇਹਦੇ ਆਹ ਦੇਖੋ ਨਾ, ਗਮਲਾ ਬੰਗਲੇ ਨੇ ਘਰ ਬਣਾਇਆ ਵੀ, ਇੱਥੇ ਬਿੱਠਾਂ ਉਹ ਕਰਦੇ ਸੀ। ਆਹ ਦੇਖੋ ਵੀ ਅਨਾਰ, ਇੱਥੇ ਵੀ ਬੰਗਲਿਆਂ ਦਾ ਸੀ ਉਹ ਬਣਾਇਆ, ਇਹਦਾ ਪਿੱਛੇ ਲੱਗਿਆ ਹੋਇਆ। ਅਸੀਂ ਤਾਂ ਪੂਰਾ ਜਦੋਂ ਮੈਂ ਇੱਥੇ ਬੰਗਲੇ ਨਾਲ ਬੈਠਾ ਕਰਦੇ ਸੀ, ਸਾਰਾ ਸਾਡਾ ਵਿਹੜਾ ਖਰਾਬ ਹੋ ਜਾਂਦਾ ਸੀ, ਤਾਂ ਕਰਕੇ ਇੱਥੋਂ ਪਟਾ ਕੇ ਤੇ ਅਸੀਂ ਤਾਂ ਪਿੱਛੇ ਲਵਾਤਾ ਇਹ ਬਈ, ਆਪਾਂ ਪਿੱਛੇ ਹੀ ਆਉਣ ਸਾਰਾ ਕੁਛ, ਇੱਧਰ ਨਾ ਆਉਣ। ਆਹ ਦੇਖੋ ਬਈ, ਇੱਥੇ ਵੀ ਨਾ ਬਈ ਇੱਥੇ ਵੀ ਇਕੱਲਾ ਉਵੇਂ ਜਿਵੇਂ ਮਿੱਟੀ ਦਾ ਕੋਠਾ ਜਿਹਾ ਸੀ ਉਵੇਂ ਉਹਦੇ ਤੇ। ਤੇ ਫਿਰ ਅਸੀਂ ਨਾ ਇੱਥੇ ਪੱਕਾ ਕਰਵਾਤਾ ਵੀ ਤੁਰਨ ਫਿਰਨ ਨੂੰ ਵੀ, ਕਿਉਂਕਿ ਗੇੜਾ ਗੂੜਾ ਯਾਰ ਅਗਲਾ ਮਾਰਦੇ ਹੀ ਰਹਿੰਦਾ ਚੱਲ ਹਨਾ। ਤੇ ਇੱਥੇ ਇੰਨਾ ਕੁ ਥਾਂ ਜਿਹਾ ਸੀ ਇਹਦੇ ਤੇ, ਇੰਨਾ ਸਾਰਾ ਥਾਂ ਜਿਹਾ ਸੀ ਇਹਦੇ ਤੇ, ਤੇ ਇਹਨੂੰ ਉੱਧਰ ਇਹਨੂੰ ਉੱਪਰ ਚਕਾਤਾ। ਉਹ ਦੇਖੋ, ਉਹ ਸੀ ਵੀ ਸਾਡੇ ਪਿੰਡ ਦਾ ਨਾਨਕਿਆਂ ਦਾ ਗੁਰਦੁਆਰਾ ਬਾਈ। ਆਪਾਂ ਉੱਧਰ ਵੀ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਤੁਹਾਨੂੰ ਜਾ ਕੇ ਵੀ ਉੱਧਰ ਵੀ ਕੀ ਮਾਹੌਲ ਆ ਕੀ ਨਾ ਹਨਾ। ਤੇ ਸਾਹਮਣੇ ਉਹ ਸਾਹਮਣੇ ਘਰਾਂ ਦਾ ਵੀ ਅਖੰਡ ਪਾਠ ਆ ਬਈ। ਤੇ ਆਹ ਦੇਖੋ ਵੀ ਕਬੂਤਰਾਂ ਨੂੰ ਤੇ ਹਰ ਇੱਕ ਪੰਛੀ ਨੂੰ ਇੱਥੇ ਪਾਣੀ ਪਾ ਕੇ ਦੇ ਦਿੰਦੇ ਆ ਵੀ, ਭਰ ਦਿੰਦੇ ਆ ਉਹਨੂੰ ਪਾਣੀ ਨਾਲ। ਅਗਲਾ ਜੋ ਵੀ ਚੱਲ ਪੰਛੀ ਹੁੰਦਾ ਨਾ, ਆ ਕੇ ਇੱਥੇ ਪਾਣੀ ਪੀਂਦਾ ਜ਼ਰੂਰ। ਤੇ ਪਿੱਛੇ ਅਸੀਂ ਗੋਹਾ ਸੁੱਟ ਦਿੰਦੇ ਸੀ ਉਦੋਂ ਪਹਿਲਾਂ ਵੀ, ਜਦੋਂ ਮਤਲਬ ਜਦੋਂ ਮੈਂ ਇੱਥੇ ਰਹਿੰਦਾ ਹੁੰਦਾ ਸੀ ਨਾ ਉਦੋਂ ਬਹੁਤ, ਹੁਣ ਮੈਂ ਚਲੋ ਖਾਸਾ ਟਾਈਮ ਹੋ ਗਿਆ ਹੁਣ ਤਾਂ। ਹੁਣ ਤਾਂ ਮੈਂ ਨਹੀਂ, ਹੁਣ ਤਾਂ ਜਦੋਂ ਮੈਂ 10ਵੀਂ ਪਾਸ ਕੀਤੀ ਆ ਉਹਦੀ 10ਵੀਂ, ਜਦੋਂ ਮੈਂ 10ਵੀਂ ਸੀ ਉਦੋਂ ਇੱਥੇ ਮੈਂ ਵੱਧ ਰਹਿੰਦਾ ਹੁੰਦਾ ਸੀ। ਮੈਂ ਇੱਥੇ ਘੱਟੋ ਘੱਟ 2-3 ਸਾਲ ਲਾਏ ਨੇ ਇੱਥੇ ਪੂਰੇ ਆਪਦੇ। ਜਦੋਂ 10ਵੀਂ ਨਹੀਂ ਕਲੀਅਰ ਹੋਈ, ਫਿਰ 11ਵੀਂ ਵੀ ਮੈਂ ਇੱਥੇ ਕੀਤੀ ਆ ਕੇ, 12ਵੀਂ ਫਿਰ ਮੈਂ ਆ ਕੇ ਪਿੰਡ ਜਾ ਕੇ ਕੀਤੀ, ਮੈਂ ਇੱਥੇ ਨਹੀਂ ਸੀ ਆਇਆ। ਫਿਰ ਉਸ ਤੋਂ ਬਾਅਦ ਕੀ ਕਹਿੰਦੇ ਮਹੀਨੇ 2-3 ਮਹੀਨੇ ਜਾਂ 6, ਐਂ ਨਹੀਂ ਪਤਾ ਯਾਰ ਵੀ ਮਹੀਨਾ, ਐਂ ਨਹੀਂ ਪਤਾ ਮਹੀਨਾ ਲੰਘ ਗਿਆ, ਨਹੀਂ ਪਤਾ 6 ਮਹੀਨੇ ਲੰਘ ਗਏ ਨਾ, ਮੈਂ ਇੱਥੇ ਨਹੀਂ ਸੀ ਆਉਂਦਾ। ਚੱਲ ਕਿਉਂਕਿ ਯਾਰ ਪਿੰਡ ਵਰਗੇ ਮੌਜ ਪਰ ਹੈਗੀ ਤਾਂ ਕਿੱਥੇ ਆ। ਪਰ ਹੁਣ ਵੀ ਮੇਰਾ ਸੋਚੀ ਗਿਆ ਯਾਰ, ਮੈਂ ਕਿਹਾ ਯਾਰ ਪਿੰਡ ਜਾਣਾ, ਪਿੰਡ ਜਾਣਾ ਯਾਰ। ਫਿਰ ਹੁਣ ਆ ਵੀ ਗਏ। ਚਲੋ ਕੱਲ੍ਹ ਮੈਂ ਇੱਕ ਸੋਚੀ ਗਿਆ ਯਾਰ ਵੀ ਕੀ ਕਰਾਂਗੇ ਯਾਰ ਹਨਾ। ਤੇ ਫਿਰ ਇੱਕ ਐਂ ਵੀ ਸੀ ਕਿ ਕਹੀ ਬੈਠੇ ਸੀ ਉਹਨੂੰ ਵੀ ਚਲ ਮੈਂ ਆਊਂਗਾ, ਤਾਂ ਫਿਰ ਮੈਨੂੰ ਆਉਣਾ ਪਿਆ ਫਿਰ ਮੈਨੂੰ ਰਾਤ। ਤੇ ਫਿਰ ਮੈਂ ਰਾਤ 5 ਵਜੇ ਆ ਕੇ ਵੜਿਆ ਸੀ ਇੱਥੇ। ਮਤਲਬ ਇੱਧਰੋਂ ਉਹ ਉੱਧਰੋਂ ਉੱਥੋਂ ਉਹ ਮੱਝਾਂ ਗੋਹਾ ਚੱਕ ਕੇ ਨਾ ਅਸੀਂ ਇੱਧਰ ਲਿਆ ਕੇ ਸੁੱਟ ਦਿੰਦੇ ਹੁੰਦੇ ਸੀ, ਅਸੀਂ ਇੱਧਰ ਲਿਆ ਕੇ ਸੁੱਟ ਦਿੰਦੇ ਆਂਗੇ। ਤੇ ਉਹ ਉੱਧਰ ਮੈਂ ਕਬੂਤਰ ਮੈਂ ਬਾਹਲੇ ਦੇਖੇ ਨੇ ਉਹਦੇ ਸਾਹਮਣੇ ਘਰਾਂ ਦੇ, ਉੱਥੇ ਕਬੂਤਰ ਹੁੰਦੇ ਸੀ ਤੇ ਮੈਂ ਬਹੁਤ ਜਾ ਕੇ ਦੇਖੇ ਨੇ। ਤੇ ਮੇਰੀਆਂ ਹਜੇ ਵੀ ਦੇਖੋ ਤੇ ਆ ਦੇਖੋ। ਤੇ ਅੱਜ ਮੈਂ ਆਪਣਾ ਇੱਕ ਯਾਰ ਇੱਥੋਂ ਦਾ, ਉਹਦੇ ਕੋਲ ਵੀ ਜਾਵਾਂਗੇ ਚਲੋ ਹਨਾ। ਮੈਂ ਉਹਨੂੰ ਫੋਨ ਲਾਤਾ ਵੀ ਮੈਂ ਕਿਹਾ ਮੈਂ ਆਊਂਗਾ, ਤੇ ਹੁਣ ਉਹਨੂੰ ਜਾ ਕੇ ਵੀ ਮਿਲਦੇ ਆ ਉੱਥੇ। ਕਹਿੰਦਾ ਮੈਂ ਫ੍ਰੀ ਹੋ ਜਾਵਾਂਗਾ, ਮੈਂ ਕੋਈ ਨਹੀਂ ਮਿਲਦਾ ਤੈਨੂੰ, ਕੋਈ ਨਹੀਂ ਵੀ ਤੁਹਾਨੂੰ ਮਿਲਦੇ ਆ ਥੱਲੇ ਜਾ ਕੇ ਬਈ। ਦੇਖੋ ਬਈ, ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਬਈ, ਕਿਵੇਂ ਬਾਰਾਂ ਚੋਂ ਭੱਜ ਭੱਜ ਕੇ ਵੀ ਪਤੰਗ ਲੁੱਟਦੇ ਹੁੰਦੇ ਸੀ ਅਸੀਂ ਉਦੋਂ ਵੀ। ਮੈਂ ਵੀ ਬਹੁਤ ਲੁੱਟੇ ਨੇ ਵੀ ਪਤੰਗ ਬਾਰਾਂ ਚੋਂ ਜਾ ਕੇ। ਦੇਖੋ ਬਈ, ਦੇਖੋ ਬਈ, ਦੇਖੋ ਬਈ, ਦੇਖੋ ਚੜ੍ਹਾਤਾ ਜਵਾਕਾਂ ਨੇ ਪਤੰਗ। ਦੇਖੋ ਬਈ। ਦਸ। ਲੋ ਵੀ ਮਿੱਤਰੋ, ਆਪਾਂ ਨਹਾ ਲਏ ਆ ਬਈ ਤੇ ਨਹਾ ਧੋ ਕੇ ਹੁਣ ਆਪਾਂ ਹੋ ਗਏ ਆ ਰੈਡੀ। ਤੇ ਆਪਾਂ ਨਾ ਯਾਰ ਮਿੱਤਰਾਂ ਨੂੰ ਲਾਵਾਂਗੇ 4 ਕੁ 5 ਕੁ ਵਜੇ ਫੋਨ ਵੀ ਕਿੱਥੇ ਹੋ, ਤੇ ਫਿਰ ਆਪਾਂ ਉੱਥੇ ਬੈਠਾਂਗੇ, ਸ਼ੁਗਲ ਮੇਲਾ ਲਾਵਾਂਗੇ ਵੀ ਆਪਾਂ। ਤੇ ਧੁੱਪ ਬਹੁਤ ਅੱਜ, ਠੰਡ ਵੀ ਅੱਜ ਕਾਫੀ ਰਹੀ ਅੱਜ।
ਤੇ ਐਂ ਦੱਸੋ ਨਾ ਬਈ ਆਪਣੇ ਸਕਿਨ ਗਲੋ ਲੱਗ ਗਈ ਨਾ ਹੁਣ ਅੱਗੇ ਨਾਲੋਂ, ਹਨਾ? ਤੇ ਮੇਰੇ ਤੇ ਦੋ ਜਣਿਆਂ ਨੇ ਕਿਹਾ ਸੀ ਵੀ ਕਹਿੰਦੇ ਹਾਂ ਤੇਰੀ ਸਕਿਨ ਜਿਹੜੀ ਆ ਸੋਹਣੀ ਹੋ ਚੱਲੀ ਅੱਗੇ ਨਾਲੋਂ, ਸੋਹਣੇ ਹੋ ਚੱਲੇ ਆ। ਊਂ ਤਾਂ ਬੇਸ਼ੱਕ ਆਪਾਂ ਸੋਹਣੇ ਹੋ ਵੀ ਗਏ ਆਂਗੇ ਤੇ ਪਰ ਆਪਾਂ ਮਾਣ ਨਹੀਂ ਕਰਦੇ ਆਪਦੇ 'ਤੇ ਵੀ ਹਾਂ ਸੋਹਣੇ ਆ ਬਈ ਯਾਰ, ਜਿਹੇ ਜਿਹੇ ਹੈਗੇ ਆ ਚਲੋ ਠੀਕ ਹੈ। ਤੇ ਸਾਰਿਆਂ ਤੁਸੀਂ ਕਮੈਂਟ ਕਰਕੇ ਦੱਸੋ ਵੀ ਮੈਂ ਸੋਹਣਾ ਲੱਗਦਾ ਕਿ ਨਹੀਂ ਲੱਗਦਾ। ਤੇ ਅੱਜ ਦੀ ਰਾਤ ਆਪਣੀ ਇੱਥੇ, ਕੱਲ੍ਹ ਨੂੰ ਆਪਾਂ ਚੱਲਾਂਗੇ ਪਿੰਡ। ਵੀ ਯਾਰ ਐਂ ਆ ਨਾ, ਪਿੰਡ ਤੋਂ ਬਿਨਾਂ ਨਹੀਂ ਜੀਅ ਲੱਗਦਾ ਯਾਰ ਇੱਥੇ। ਮੈਂ ਦੇਖਿਆ ਤੇ ਕਰਦੇ ਹਾਂ ਕੋਈ ਹੱਲ, ਜਾਣਾ ਤਾਂ ਪਊਗਾ। ਤੇ ਦੇਖੋ ਬਾਹਾਂ ਬੂਹਾਂ ਵੀ ਆਪਣੀਆਂ ਸੋਹਣੀਆਂ ਹੋ ਚੱਲੀਆਂ ਕਿੰਨਾ ਚਿੱਟੀਆਂ ਹੱਥ ਬਾਹਾਂ ਬੂਹਾਂ ਵੀ ਆਪਾਂ ਹੋ ਗਏ ਕਿੰਨਾ ਸੋਹਣੇ। ਤੇ ਕੱਲ੍ਹ ਤੋਂ ਫਿਰ ਆਪਣੀ ਜਿੰਮ ਫੇਰ ਸਟਾਰਟ ਆ ਵੀ। ਅੱਜ ਜਿਹੜੀ ਆਪਾਂ ਕਰਨੀ ਚੀਟ ਮੀਲ ਆਪਾਂ ਉਹ ਕਰ ਲਈ ਬਈ, ਹੈ ਨਾ? ਝੂਠ ਨਹੀਂ ਮਾਰਦੇ ਵੀ ਆਪਾਂ ਵੀ ਹਾਂ ਖਾਂਦੇ ਨਹੀਂ, ਐਤਵਾਰ ਨੂੰ ਨਹੀਂ ਕਰਦੇ ਵੀ। ਦੇਖੋ ਖਾਂਦੇ ਹੈਗੇ ਆ ਬਾਈ, ਚੀਟ ਮੀਲ ਵੀ ਕਰਦੇ ਆ, ਸਾਰਾ ਕੁਝ ਕਰਦੇ ਆ ਵੀ ਆਪਾਂ। ਅੱਜ ਕੀਤੀ ਆ, ਕੱਲ੍ਹ ਕੀਤੀ ਆ, 2 ਦਿਨ ਹੋ ਗਏ ਚੀਟ ਮੀਲ ਖਾਂਦੇ ਨੂੰ। ਤੇ ਕੱਲ੍ਹ ਨੂੰ ਫਿਰ ਉਹੀ ਦੁਬਾਰਾ ਫਿਰ ਰੂਟੀਨ ਹੋ ਜਾਣਾ ਬਈ। ਬਸ ਇੱਕ ਐਂ ਆ ਨਾ ਵੀ ਸਕੂਲ ਵਾਂਗੂ ਬੰਨੇ ਹੈਗੇ ਹੁਣ ਇੱਥੇ ਬਈ। ਸੰਡੇ ਨੂੰ ਮੈਂ ਕੋਈ ਇਹ ਸੰਡੇ ਹੋ ਜਾਣਾ ਮੈਂ ਲੰਘਾ ਲਾ, ਨਹੀਂ ਮੈਂ ਖਾਂਦਾ ਨਹੀਂ ਮੈਂ ਕੁਛ ਵੀ। ਤੇ ਹੁਣ ਕੱਲ੍ਹ ਵੀ ਹਾਂ ਮੈਂ 2 ਦਿਨ ਹੋ ਗਏ ਹੁਣ ਮੈਨੂੰ ਚੀਟ ਮੀਲ ਕਰਦੇ ਨੂੰ ਮੇਰੇ ਨਾਲ। ਤੇ ਕੱਲ੍ਹ ਨੂੰ ਦੁਬਾਰਾ ਫੇਰ ਰੂਟੀਨ ਸ਼ੁਰੂ, ਸਵੇਰੇ ਉੱਠ ਕੇ ਫੇਰ ਉਹ ਵੀ ਗੋਲੀਆਂ ਹੀ ਖਾਣੀਆਂ ਨੇ ਜਿਹੜੀਆਂ ਆਪਾਂ ਨੇ ਮੰਗਾਈਆਂ ਸੀ ਬਾਹਰੋਂ, ਪ੍ਰੋਟੀਨ ਵਗੈਰਾ। ਚਲੋ ਪ੍ਰੋਟੀਨ ਹਜੇ ਮੈਂ ਖਾਂਦਾ ਨਹੀਂ ਉਹਨੂੰ, ਕਿਉਂਕਿ ਜਿੰਨੇ ਜਿੰਨੇ ਚਿਰ ਮੈਂ ਗੋਲੀ ਨਹੀਂ ਮੁਕਾਉਂਦਾ ਉਨਾ ਚਿਰ ਮੈਂ ਉਹ ਵੀ ਨਹੀਂ ਮੈਂ ਖਾਂਦਾ। ਜਿੱਦੇ ਮੁੱਕ ਗਈਆਂ ਗੋਲੀਆਂ ਉੱਦੇ ਖਾਵਾਂਗੇ ਆਪਾਂ ਉੱਦੇ ਉਸ ਦਿਨ ਪ੍ਰੋਟੀਨ ਵਗੈਰਾ ਬਸ ਸਟਾਰਟ ਕਰਾਂਗੇ। ਹੁਣ ਵੀ ਦੇਖੋ ਥੋੜ੍ਹੀ ਥੋੜ੍ਹੀ ਨਾ ਹਵਾ ਚੱਲੀ ਜਾਂਦੀ ਇੱਥੇ। ਮੈਂ ਕੋਟ ਕਾਟ ਪਾਇਆ ਨਹੀਂ ਮੇਰਾ, ਉਹ ਕੋਟ ਉਹ ਪਿਆ ਸਿੱਧਾ ਸਿੱਧਾ ਸਾਹਮਣੇ ਸਿੱਟਿਆ ਦੇਖੋ ਬਈ, ਉਹ ਸਿੱਟਾ ਪਿਆ ਨਹਾ ਕੇ। ਤੇ ਆਪਾਂ ਨਹਾ ਕੇ ਨਿਕਲੇ ਸੀ ਹੁਣ ਬਈ। ਤੇ ਹੁਣ ਦੇਖਦੇ ਆਪਾਂ ਲਾਉਣੇ ਆਪਣੇ ਯਾਰਾਂ ਮਿੱਤਰਾਂ ਨੂੰ ਫੋਨ, ਪੁੱਛਦੇ ਹਾਂ ਕੀ ਕਹਿੰਦੇ ਨੇ, ਕਿੱਥੇ ਹੋ ਕਿੱਥੇ ਨਾ। ਆਹ ਦੱਸੋ ਵੀ ਕੁੱਤਾ ਇਹ ਵੀਰੇ ਕਿਹੜੀ ਨਸਲ ਦਾ, ਜਿੰਨੇ ਨੂੰ ਪਤਾ ਤਾਂ ਮੇਰੇ ਭਰਾ ਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਡੌਗੀ ਦੱਸੋ ਵੀਰੇ ਸਾਰੇ ਜਾਣੇ। ਲੋ ਵੀ ਮਿੱਤਰੋ, ਆਪਾਂ ਘੁੰਮ ਫਿਰ ਆਏ ਸਾਰੇ ਕਿਤੇ ਬਾਈ, ਤੇ ਆਪਾਂ ਯਾਰਾਂ ਮਿੱਤਰਾਂ ਵੀ ਮਿਲੇ। ਤੇ ਹੁਣ ਆਪਾਂ ਲੱਗਿਆ ਵੀਰੇ ਵਲੌਗ ਐਂਡ ਕਰਨ ਬਈ। ਜਿੰਨਾ ਜਿੰਨਾ ਮੇਰੇ ਭਰਾਵਾਂ ਮੇਰਾ ਪਿਛਲਾ ਵਲੌਗ ਨਹੀਂ ਦੇਖਿਆ, ਸਾਰੇ ਜਾਣੇ ਜਾ ਕੇ ਦੇਖੋ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਤੇ ਮੁਲਾਕਾਤ ਹੁੰਦੀ ਆ ਵੀ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ ਬਈ। ਤੇ ਆਪਣਾ ਜਾ ਕੇ ਪਿੱਛੇ ਵੀਡੀਓ ਦੇਖੋ, ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਵਿੱਚ। ਓਕੇ।